ਕੀ ਮਹਾਰਾਜ ਕੀ ਜੈ, ਜੈ ਭੀਮ, ਜੈ ਸੰਵਿਧਾਨ। ਜੋ ਦਿੱਲੀਓਂ ਸੀਸ ਲਿਆਇਆ ਸੀ, ਉਹ ਜੀਵਨ ਸਿੰਘ ਵੀ ਸਾਡਾ ਸੀ। ਜਿਹਨੇ ਤਲੀ ਤੇ ਸੀਸ ਟਿਕਾਇਆ ਸੀ, ਉਹ ਬਾਬਾ ਦੀਪ ਸਿੰਘ ਵੀ ਸਾਡਾ ਸੀ। ਜਿਹਨੇ ਪਾਪੀ ਮੱਸਾ ਝਟਕਾਇਆ ਸੀ, ਉਹ ਸੁੱਖਾ ਸਿੰਘ ਵੀ ਸਾਡਾ ਸੀ। ਜਿਹਨੇ ਲਿਖ ਸੰਵਿਧਾਨ ਬਣਾਇਆ ਸੀ, ਉਹ ਬਾਬਾ ਸਾਹਿਬ ਵੀ ਸਾਡਾ ਸੀ, ਉਹ ਬਾਬਾ ਸਾਹਿਬ ਵੀ ਸਾਡਾ ਸੀ। ਮੈਂ ਸਟੂਡੈਂਟ ਪੋਲਿਟਿਕਸ ਨਾਲ ਇਨਵੋਲਵ ਹਾਂ। ਮੇਰੀ ਟੀਮ ਡਾਕਟਰ ਭੀਮ ਰਾਓ ਸਟੂਡੈਂਟ ਯੂਨੀਅਨ ਪੰਜਾਬ, ਸਾਡੀ ਟੀਮ ਐਜੂਕੇਸ਼ਨ ਤੇ ਜੌਬ ਤੇ ਕੰਮ ਕਰ ਰਹੀ ਹੈ। ਅਸੀਂ ਸਕੂਲ ਕਾਲਜ ਦੇ ਵਿੱਚ ਬੱਚਿਆਂ ਦੀਆਂ ਫੀਸਾਂ ਮਾਫ ਕਰਵਾਉਂਦੇ ਹਾਂ। ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ ਵਾ, ਕਿਸੇ ਕਮੀ ਕਰਕੇ ਉਹ ਨਹੀਂ ਪੜ੍ਹ ਪਾ ਰਿਹਾ, ਤੇ ਅਸੀਂ ਉਹਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਸਾਹਿਬ ਨੇ ਜਿੰਨੇ ਵੀ ਸਾਡੇ ਵਾਸਤੇ ਕੰਮ ਕੀਤੇ, ਮੈਂ ਉਹਨਾਂ ਬਾਰੇ ਸਿਰਫ ਇਹ ਚੀਜ਼ ਕਹੂੰਗਾ ਕਿ ਬਾਬਾ ਸਾਹਿਬ ਤੋਂ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਆ। ਬਾਬਾ ਸਾਹਿਬ ਅੰਬੇਦਕਰ ਜੀ ਜੇ ਚਾਹੁੰਦੇ ਤਾਂ ਉਹ ਸਾਡੇ ਦੇਸ਼ ਦੇ ਰਾਸ਼ਟਰਪਤੀ ਵੀ ਬਣ ਸਕਦੇ ਸੀ, ਪਰ ਬਾਬਾ ਸਾਹਿਬ ਦਾ ਸੁਪਨਾ ਸੀ ਕਿ ਮੇਰੇ ਬੱਚੇ ਭਾਵੇਂ ਦਵਾਈ ਦੁੱਖੋਂ ਮਰ ਜਾਣ, ਪਰ ਮੇਰੇ ਸਮਾਜ ਦੇ ਬੱਚੇ ਇੱਕ ਦਿਨ ਜ਼ਰੂਰ ਕਾਮਯਾਬ ਹੋਣ। ਬਾਬਾ ਸਾਹਿਬ ਅੰਬੇਦਕਰ ਜੀ ਦੀ ਵਾਈਫ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਬਿਮਾਰ ਨੇ, ਪਰ ਬਾਬਾ ਸਾਹਿਬ ਕਹਿੰਦੇ ਕਿ ਜੇ ਮੈਂ ਇੱਕ ਬੱਚੇ ਦੀ ਜਾਨ ਬਚਾਉਣ ਦੇ ਲਈ ਵਾਪਸ ਘਰ ਆ ਗਿਆ ਤਾਂ ਮੇਰੇ ਸਾਰੇ ਸਮਾਜ ਦੇ ਬੱਚੇ ਮਰ ਜਾਣਗੇ। ਬਾਬਾ ਸਾਹਿਬ ਅੰਬੇਦਕਰ ਜੀ ਦੇ ਚਾਰੇ ਬੱਚੇ ਕੁਰਬਾਨ ਹੋ ਗਏ। ਹੁਣ ਸ਼ਹੀਦੀ ਦਿਹਾੜਾ ਦੇ ਦਿਨ ਚੱਲ ਰਹੇ ਆ। ਸਾਰਾ ਸਮਾਜ ਜਾਣਦਾ ਵਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਬੱਚੇ ਵਾਰੇ, ਪਰ ਬਹੁਤ ਘੱਟ ਬੰਦੇ ਜਾਣਦੇ ਆ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੱਚੇ ਵੀ ਵਾਰੇ ਗਏ ਸਾਡੇ ਸਮਾਜ ਲਈ। ਅੱਜ ਸਾਡਾ ਸਮਾਜ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਵਿਚਾਰ ਕਰਦਾ ਹੈ, ਅੱਜ ਸਾਡਾ ਸਮਾਜ ਬਾਬਾ ਸਾਹਿਬ ਦੀ ਦੇਣ ਦੀਆਂ ਗੱਲਾਂ ਕਰਦਾ ਹੈ, ਪਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਸੁਪਨਾ ਸੀ, ਉਹ ਪੂਰਾ ਕਰਨ ਵਿੱਚ ਕੋਈ ਵੀ ਸਾਥ ਨਹੀਂ ਦੇ ਰਿਹਾ। ਜਦੋਂ ਵੀ ਸਾਨੂੰ ਮੌਕਾ ਮਿਲਦਾ ਵਾ ਰਾਜਨੀਤਿਕ ਤੌਰ ਤੇ, ਤੇ ਅਸੀਂ ਆਪਣੇ ਫਾਇਦੇ ਵਾਸਤੇ ਬਾਬਾ ਸਾਹਿਬ ਦੇ ਖਿਲਾਫ ਚੱਲਣ ਵਾਲੀਆਂ ਪਾਰਟੀਆਂ, ਬਾਬਾ ਸਾਹਿਬ ਅੰਬੇਦਕਰ ਜੀ ਦੇ ਵਿਚਾਰ ਨੂੰ ਨਾ ਮੰਨਣ ਵਾਲੀਆਂ ਪਾਰਟੀਆਂ ਦਾ ਸਾਥ ਦਿੰਦੇ ਆ। ਮੇਰੇ ਤੋਂ ਪਹਿਲਾਂ ਜਿੰਨੇ ਵੀ ਸਤਿਕਾਰਯੋਗ ਸਾਥੀਆਂ ਨੇ ਵਿਚਾਰ ਦਿੱਤੇ, ਹੋ ਸਕਦਾ ਕਿ ਮੇਰੇ ਵਿਚਾਰ ਉਹਨਾਂ ਦੇ ਲੈਵਲ ਦੇ ਨਾ ਹੋਣ, ਪਰ ਜੋ ਮੈਨੂੰ ਸਹੀ ਲੱਗਿਆ ਉਹ ਮੈਂ ਇੱਥੇ ਕਹਿ ਕੇ ਜਾਊਂਗਾ। ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਪਾਣੀ ਪੀਣ ਦਾ ਹੱਕ ਦਿਵਾਇਆ। ਅੱਜ ਅਸੀਂ ਮਿਨਰਲ ਵਾਟਰ ਮੰਗਦੇ ਹਾਂ, ਇਹ ਬਾਬਾ ਸਾਹਿਬ ਦੀ ਦੇਣ। ਬਾਬਾ ਸਾਹਿਬ ਅੰਬੇਦਕਰ ਜੀ ਦੇ ਕਰਕੇ ਹੀ ਸਾਨੂੰ ਸਕੂਲਾਂ ਕਾਲਜਾਂ ਵਿੱਚ ਜਾਣ ਦਾ ਮੌਕਾ ਮਿਲਿਆ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਬਾਹਰ ਬਿਠਾਇਆ ਜਾਂਦਾ ਸੀ ਸਕੂਲ ਦੇ। ਅੱਜ ਜਦੋਂ ਵੀ ਸਕੂਲ, ਕਾਲਜ ਜਾਂ ਯੂਨੀਵਰਸਿਟੀ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ ਵਾ, ਤੇ ਇਸ ਚੀਜ਼ ਦੇ ਨਾਲ ਸਾਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੁੰਦੀ ਆ ਜਦੋਂ ਅਸੀਂ ਪੁੱਛਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਕੌਣ ਸੀ। ਅੱਜ ਦੇ ਬੱਚਿਆਂ ਨੂੰ ਇਹੀ ਨਹੀਂ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਕੌਣ ਸੀ। ਜੋਤੀ ਰਾਏ ਫੂਲੇ ਜੀ ਨੇ ਆਪਣੀ ਵਾਈਫ ਮਾਤਾ ਸਾਵਿਤਰੀਬਾਈ ਫੂਲੇ ਜੀ ਨੂੰ ਪੜ੍ਹਾਇਆ। ਮਾਤਾ ਸਾਵਿਤਰੀਬਾਈ ਫੂਲੇ ਜੀ ਦਾ ਬਹੁਤ ਵਿਰੋਧ ਹੁੰਦਾ ਸੀ, ਪਰ ਮਾਤਾ ਸਾਵਿਤਰੀਬਾਈ ਫੂਲੇ ਜੀ ਦਾ ਸੁਪਨਾ ਸੀ ਕਿ ਕੁੜੀਆਂ ਦੇ ਲਈ ਪਹਿਲਾ ਸਕੂਲ ਖੋਲ੍ਹਿਆ ਜਾਵੇ। ਜਦੋਂ ਜੋਤੀ ਰਾਏ ਫੂਲੇ ਜੀ ਨੂੰ ਘਰੋਂ ਬਾਹਰ ਕੱਢਿਆ ਗਿਆ ਤਾਂ ਫਾਤਿਮਾ ਸ਼ੇਖ ਜੀ ਨੇ ਉਹਨਾਂ ਦਾ ਸਾਥ ਦਿੱਤਾ। ਅੱਜ ਸਾਡਾ ਸਮਾਜ ਧਰਮ ਦੇ ਨਾਮ ਤੇ ਰਾਜਨੀਤੀ ਕਰਦਾ ਹੈ। ਜੇ ਸੋਚਣ ਵਾਲੀ ਗੱਲ ਇਹ ਹੈ, ਕੁੜੀਆਂ ਦੇ ਲਈ ਪਹਿਲਾ ਸਕੂਲ ਖੋਲ੍ਹਣ ਵਾਲੀ ਫਾਤਿਮਾ ਸ਼ੇਖ ਵੀ ਮੁਸਲਮਾਨ ਸੀ, ਪਰ ਸਾਡਾ ਸਮਾਜ ਧਰਮ ਦੀ ਰਾਜਨੀਤੀ ਕਰਕੇ ਉਸ ਚੀਜ਼ ਨੂੰ ਭੁੱਲ ਰਿਹਾ ਵਾ। ਜੈ ਭੀਮ, ਜੈ ਸੰਵਿਧਾਨ।